ਖੈਰ, ਪ੍ਰੇਮ ਹੀ ਇੱਕ ਐਸੀ ਚੀਜ਼ ਹੈ ਜਿਹੜੀ ਗੁਰੂ ਦੇ ਨਾਲ ਸਾਨੂੰ ਸਭ ਤੋਂ ਛੇਤੀ ਮਿਲਾ ਸਕਦੀ। ਮੈਂ ਪਹਿਲਾਂ ਬੇਨਤੀ ਕੀਤੀ ਨਾ, ਅਗਸਤੀਨ ਕਹਿੰਦਾ ਹੈ, ਉਹ ਕਹਿੰਦਾ ਪ੍ਰੇਮ ਐਸੀ ਚੀਜ਼ ਹੈ ਜਿਹੜੀ ਬਹੁਤ ਛੇਤੀ ਪਹੁੰਚਦੀ ਹੈ। ਜਿਵੇਂ ਰੁੱਖ ਦੀ ਟਾਹਣੀ ਤੇ ਥੱਲੇ ਤੋਂ ਉੱਡਣਾ ਹੋਵੇ ਪੰਛੀ ਨੇ ਤੇ ਉਹਨੂੰ ਪਹੁੰਚਣ ਤੇ ਕਿੰਨਾ ਕੁ ਸਮਾਂ ਲੱਗੇਗਾ? ਆਖਰੀ ਟਾਹਣੀ ਤੇ 1 ਸੈਕਿੰਡ ਦਾ ਸਮਾਂ ਲੱਗੇਗਾ, ਉਡਾਰੀ ਮਾਰ ਕੇ ਬਹਿ ਜਾਏਗਾ। ਕੀੜੀ ਨੇ ਚੜ੍ਹਨਾ ਹੋਵੇ ਕਿੰਨਾ ਸਮਾਂ ਲੱਗੇਗਾ? ਬਹੁਤ ਲੰਮਾ ਸਮਾਂ ਲੱਗਦਾ ਹੈ। ਇੱਕ ਹੋਰ ਦੁਨੀਆ ਦਾ ਬਹੁਤ ਵੱਡਾ ਸਕਾਲਰ ਹੋਇਆ ਲਾਓਤਸ਼ੇ। ਲਾਓਤਸ਼ੇ ਨੇ, ਲੂਜ਼ਿੰਗ ਵੀ ਉਹਨੂੰ ਕਹਿੰਦੇ ਨੇ, ਲਾਓਤਸ਼ੇ ਨੇ ਇੱਕ ਸਿਧਾਂਤ ਲਿਖਿਆ ਸੀਗਾ ਤਾਓ ਉਪਨਿਸ਼ਦ। ਉਹਨੇ ਉਹਦੇ ਵਿੱਚ ਇੱਕ ਹੀ ਚੀਜ਼ ਜਿਹੜੀ ਹੈਗੀ ਹੈ ਸਭ ਤੋਂ ਕੀਮਤੀ ਮੈਨੂੰ ਲੱਗੀ। ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਦੁਨੀਆ ਦੇ ਲੋਕੋ, ਪਰਮਾਤਮਾ ਨੇ ਇਸ ਕਾਇਨਾਤ ਨੂੰ ਤਾਂ ਬਣਾਇਆ ਕਿਉਂਕਿ ਪਰਮਾਤਮਾ ਦੇ ਅੰਦਰ ਪ੍ਰੇਮ ਪ੍ਰਗਟ ਹੋ ਗਿਆ, ਤੇ ਕਹਿੰਦੇ ਉਹਦੇ ਪ੍ਰੇਮ ਦੇ ਵਿੱਚੋਂ ਇਹ ਕਾਇਨਾਤ ਪ੍ਰਗਟ ਹੋ ਗਈ। ਧੌਲ ਧਰਮ ਦਇਆ ਕਾ ਪੂਤ, ਜਿਸ ਤਰ੍ਹਾਂ ਅਸੀਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ। ਪ੍ਰੇਮ ਸਭ ਤੋਂ ਪਹਿਲਾਂ ਮਿਲਾਉਂਦਾ ਹੈ ਪ੍ਰਭੂ ਨੂੰ। ਪ੍ਰਭੂ ਦੇ ਮਿਲਾਪ ਦਾ ਸਭ ਤੋਂ ਸੌਖਾ, ਸਿੰਪਲੈਸਟ, ਈਜ਼ੀਐਸਟ ਐਂਡ ਸ਼ਾਰਟੈਸਟ, ਸੌਖਾ, ਸਿੱਧਾ ਤੇ ਸਸਤਾ ਰਾਹ ਪ੍ਰੇਮ ਦਾ ਰਸਤਾ।